ਪੰਜਾਬ ਦੇ ਵਿੱਚ ਜੁਗਾੜੂ ਰੇਹੜੂ ਅਤੇ e-ਰਿਕਸ਼ਾ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਕਈ ਵਾਰ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਪਿਛਲੇ ਸਮੇਂ ਵਿੱਚ ਮਿੰਨੀ ਬੱਸ ਆਪਰੇਟਰਾਂ ਵੱਲੋਂ e-ਰਿਕਸ਼ਾ ਵਾਲਿਆਂ ਦੇ ਖਿਲਾਫ ਪ੍ਰਸ਼ਾਸਨ ਵੱਲੋਂ ਕਾਰਵਾਈ ਦੀ ਮੰਗ ਕੀਤੀ ਸੀ, ਤਾਂ ਹੁਣ ਜੁਗਾੜੂ ਰੇਹੜਾ ਅਤੇ e-ਰਿਕਸ਼ਾ ਦੇ ਖਿਲਾਫ ਟਾਟਾ 400 ਗੱਡੀ ਛੋਟਾ ਹਾਥੀ ਉਹਨਾਂ ਵੱਲੋਂ ਅੱਜ Faridkot ਸ਼ਹਿਰ ਦੇ ਵਿੱਚ ਇੱਕ ਮਾਰਚ ਕਰਦਿਆਂ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਜੀ ਸਾਡਾ ਆਲ ਪੰਜਾਬ ਦੇ ਵਿੱਚ ਜਿਹੜਾ ਸੀ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀਗਾ। 26 ਤਰੀਕ ਨੂੰ ਸਾਡਾ ਇਹ ਚਾਬੀਆਂ ਸੌਂਪਣ ਦਾ ਜਿਹੜਾ ਬਣਾਇਆ ਗਿਆ ਸੀ ਪ੍ਰੋਗਰਾਮ। ਇਹ ਜਗਾੜੂ ਪ੍ਰਤੀਆਂ ਜੀ ਰੇਹੜੀ ਜਿਹੜੀਆਂ ਪਰੇਸ਼ਾਨ ਕਰ ਰਹੀਆਂ ਸਾਨੂੰ, ਜਿਨ੍ਹਾਂ ਕੋਲੇ ਕੋਈ ਲਾਇਸੈਂਸ ਨਹੀਂ, ਕੋਈ ਬੀਮਾ ਨਹੀਂ, ਕੋਈ ਇੰਸ਼ੋਰੈਂਸ ਨਹੀਂ ਉਹਨਾਂ ਕੋਲੇ, ਤੇ ਸਾਡੇ ਕੋਲੇ ਜਿਹੜੇ ਟੈਕਸ ਵੀ ਅਦਾ ਕਰ ਰਹੇ ਆ, ਸਾਡਾ ਜਿਹੜਾ ਭਾਰ ਢੋਆਈ ਢੋਆਈ ਦਾ ਕੰਮ ਉਹਨਾਂ ਨੇ ਠੱਪ ਕਰਤਾ। ਅਸੀਂ ਇਹ ਨਹੀਂ ਕਹਿੰਦੇ ਰੁਜ਼ਗਾਰ ਦੇਵੇ, ਚਲੋ ਕਰਨਾ ਥੋੜ੍ਹਾ ਬਹੁਤਾ ਉਹਨਾਂ ਨੇ ਬੱਚੇ ਪਾਲਣੇ ਆ, ਪਰ ਕੋਈ ਚੀਜ਼ ਦੀ ਹੱਦ ਹੁੰਦੀ। ਉਹਨਾਂ ਨੂੰ ਥੋੜ੍ਹਾ ਬਹੁਤਾ ਰੁਜ਼ਗਾਰ ਤੋਂ ਅਸੀਂ ਆਪ ਹੀ ਨਹੀਂ ਰੋਕਦੇ ਸੀਗੇ। ਉਹ ਤਾਂ ਹੁਣ 15 15 10 10 ਕੁਇੰਟਲ ਸਰੀਆ ਪਾ ਕੇ 20 20 ਗੱਟੇ ਰੇਹ ਦੇ ਪਾ ਕੇ ਉਹ ਤਾਂ ਸਿੱਧੇ ਸ਼ਰੇਆਮ ਸਿੱਧੇ ਹੀ ਟੱਪਦੇ ਸਾਡੇ ਕੋਲ ਦੀ, ਕਹਿੰਦੇ ਅਸੀਂ ਜਾਂਦੇ ਹਾਂ ਜੀ, ਤਾਂ ਸਾਨੂੰ ਰੋਕਣ ਵਾਲਾ ਕੋਈ ਹੈ ਹੀ ਨਹੀਂ। ਵੀ ਸਾਨੂੰ ਭਗਵੰਤ ਮਾਨ ਨੇ ਇਹ ਰੁਜ਼ਗਾਰ ਦਿੱਤਾ ਸਾਡੇ ਤੋਂ, ਤੁਸੀਂ ਕੌਣ ਹੋ ਨਿਕਲਣ ਵਾਲੇ? ਫਿਰ ਅਸੀਂ ਵੀ ਇਹ ਗੱਲ ਆਖੀ ਸੀ ਵੀ ਸਾਡੀਆਂ ਵੀ ਨੰਬਰ ਪਲੇਟਾਂ ਜੇ ਪੀਲੀਆਂ, ਸਾਨੂੰ ਟੈਕਸ ਜਿਹੜੇ ਸਾਨੂੰ ਫ੍ਰੀ ਕੀਤੇ ਜਾਣ, ਸਾਡੀਆਂ ਚਿੱਟੀਆਂ ਕਰਨ, ਅਸੀਂ ਵੀ ਆਜ਼ਾਦ ਹੋ ਜਾਂਦੇ, ਫਿਰ ਜਿਵੇਂ ਸਾਡਾ ਚੱਲਿਆ ਕੰਮ ਅਸੀਂ ਚਲਾ ਲਾਂਗੇ। ਤੇ ਜਿਹੜੇ ਈ ਰਸ਼ਕਾ ਉਹ ਸਵਾਰੀਆਂ ਲਈ ਬਣਿਆ ਇੱਕ, ਉਹ ਵੀ 15 15 ਗੱਟੇ ਰੇਹ ਦੇ ਪਾ ਕੇ ਉਹ ਵੀ ਨਜ਼ਾਰੇ ਲੁੱਟਦੇ ਫਿਰਦੇ। ਸਾਡੀਆਂ ਗੱਡੀਆਂ ਜਿਹੜੀਆਂ ਟੈਕਸ ਵਾਲੀਆਂ ਆਰਾਮ ਨਾਲ ਖੜ੍ਹੇ ਆ, ਇਹਨਾਂ ਨੇ ਬੱਚੇ ਵੀ ਪਾਲਣੇ ਆ, ਟੈਕਸ ਵੀ ਤਾਰਨੇ ਆ ਤੇ ਕਿਸ਼ਤਾਂ ਵੀ ਤਾਰਨੀਆਂ। ਗੱਡੀਆਂ ਕਿੱਥੋਂ ਤਾਰਨਗੀਆਂ? 15 15,000 ਰੁਪਈਆ ਕਿਸ਼ਤ ਆ, ਇਹਨਾਂ ਤੋਂ ਕਿਸ਼ਤਾਂ ਨਹੀਂ ਤਰਦੀਆਂ। ਇਸੇ ਕਰਕੇ ਚਾਬੀਆਂ ਦਾ ਜਿਹੜਾ ਮੁੱਦਾ ਅੱਜ ਅਸੀਂ ਇਹ ਲਿਖਿਆ ਗਿਆ ਸੀ, ਅੱਜ ਡੀ ਸਾਹਿਬ ਨੂੰ ਅਸੀਂ ਚਾਬੀਆਂ ਸੌਂਪਣ ਆਏ ਸੀਗੇ। ਚਲੋ ਉਹਨਾਂ ਨੇ ਮੰਗ ਪੱਤਰ ਲੈ ਲਿਆ, ਵੇਖੋ ਕੀ ਕਰਦੇ। ਅੱਗੇ ਮੰਗ ਪੱਤਰ ਬਹੁਤ ਦਿੱਤੇ ਆ, ਵੇਖੋ ਅੱਜ ਵੇਹਨੇ ਵੀ ਕੀ ਧਿਆਨ ਦਿੰਦੇ ਆ। ਜੇ ਅਗਰ ਨਾ ਦਿੱਤਾ, ਅਗਲਾ ਸੰਘਰਸ਼ ਅਸੀਂ ਥੋੜ੍ਹਾ ਤੇਜ਼ ਕਰਕੇ ਲੜਾਂਗੇ।
ਅਸੀਂ ਅੱਜ ਰੋਸ ਮੁਜ਼ਾਹਰਾ ਕੀਤਾ, ਇਹ ਆਪਣਾ ਮੋਟਰਸਾਈਕਲ ਰੇਹੜਿਆਂ ਦੇ ਬਾਬਤ ਕੀਤਾ ਜੀ। ਇਸ ਤੋਂ ਬਾਅਦ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਇਹ ਤੋਂ ਪਹਿਲਾਂ ਅਸੀਂ 8-10 ਵਾਰੀ ਮੰਗ ਪੱਤਰ ਦੇ ਚੁੱਕੇ ਹਾਂ ਕਿ ਜਿਹੜਾ ਮੋਟਰਸਾਈਕਲ ਆ ਟ੍ਰਿਪਲ ਸਵਾਰੀ ਤੇ ਚਲਾਨ ਹੁੰਦਾ ਜੀ, ਤੇ 10 ਕੁਇੰਟਲ ਵਜਨ, 15 ਕੁਇੰਟਲ ਵਜਨ ਪਾ ਕੇ ਲੈ ਜਾਂਦੇ ਆ, ਇਹਨਾਂ ਨੂੰ ਕੋਈ ਨਹੀਂ ਵੇਂਹਦਾ ਜੀ। ਦੂਜਾ e-ਰਿਕਸ਼ਾ ਹੋ ਗਿਆ ਜੀ, ਆਟੋ ਰਿਕਸ਼ਾ ਬੈਟਰੀ ਵਾਲਾ, ਇਹ ਵੀ 15 15 ਗੱਟੇ ਪਾ ਕੇ ਲੋਡ ਭਰੀ ਜਾਂਦੇ ਮੰਡੀ ਚੋਂ, ਇਹਨਾਂ ਦੀ ਕੋਈ ਨਹੀਂ ਦੇਂਦਾ ਜੀ। ਅਸੀਂ ਜਦੋਂ ਵੀ ਜਾਂਦੇ ਹਾਂ ਸਾਡਾ ਚਲਾਨ ਹੁੰਦਾ ਜੀ, ਕੋਈ ਸਾਨੂੰ ਲਾਇਸੈਂਸ ਹੈ ਨਹੀਂ ਤਾਂ ਚਲਾਨ ਆ ਜੀ, ਬੀਮਾ ਹੈ ਨਹੀਂ ਤਾਂ ਚਲਾਨ ਆ। ਹੁਣ ਮੈਂ ਗੱਡੀ ਦੇ ਪੇਪਰ ਪੂਰੇ ਕਰਾਏ, 38,000 ਰੁਪਈਆ ਲੱਗਾ ਜੀ ਸਾਲ ਦਾ। 38,000 'ਚੋਂ ਮੇਰੀ 13,000 ਰੁਪਈਆ ਕਿਸ਼ਤ ਆ ਜੀ। ਮੈਂ ਕਿਸ਼ਤ ਭਰ ਕੇ, ਟੈਕਸ ਭਰ ਕੇ ਕੀ ਜਵਾਕ ਪਾਲੂੰ, ਕੁਛ ਨਹੀਂ ਬਚਦਾ ਜੀ ਉਹਦੇ ਚੋਂ। ਜਿਹੜਾ ਕੰਮ ਆ ਸਾਰੇ ਇਹੀ ਕਰੀ ਜਾਂਦੇ ਆ ਜੀ। ਤੇ ਸਾਡੀ ਮੰਗ ਆ ਜੀ ਇਹਨੂੰ ਤੁਰੰਤ ਬੰਦ ਕੀਤਾ ਜਾਵੇ। ਜਿਹੜੇ ਇਹਦੀ ਮੈਨੂਫੈਕਚਰਿੰਗ ਕਰਦੇ ਆ ਉਹਦੇ ਲਈ ਵੀ ਸਰਕਾਰ ਧਿਆਨ ਨਹੀਂ ਦਿੰਦੀ ਬਈ ਉਹਨਾਂ ਕੋਲ ਕੋਈ ਹੈਗਾ ਪਰਮਿਟ ਵੀ ਇਹਨਾਂ ਨੂੰ ਬਣਾਉਣ ਦਾ। ਮੋਟਰਸਾਈਕਲ ਜਿਹੜੇ ਤਿਆਰ ਕਰੀ ਜਾਂਦੇ ਆ, ਉਹ ਜਿਹੜੇ ਤਿਆਰ ਕਰਦੇ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ ਜੀ।
ਅਸੀਂ ਇੱਕ ਅਸੀਂ ਹੋਰ ਗੱਲ ਆ ਜੀ, ਪ੍ਰਸ਼ਾਸਨ ਦੇ ਨਾਲ ਅਸੀਂ ਕਿਤੇ ਜੋ ਵੀ ਸਾਨੂੰ ਪ੍ਰਸ਼ਾਸਨ ਸੇਵਾ ਲਾਉਂਦਾ, ਅਸੀਂ ਕਿਤੇ ਪਾਸਾ ਵੱਟਿਆ ਨਹੀਂ ਕਿਤੇ ਅੱਜ ਤੱਕ।
ਇਹਦਾ
ਗੱਡੀਆਂ ਜਿੱਥੇ ਸੇਵਾ ਲਾਉਂਦੇ, ਸੇਵਾ ਤੋਂ ਸੇਵਾ ਹੀ ਨਾਲ ਕਰ ਦਿੰਦੇ, ਨਿਭਾਉਂਦੇ ਹਾਂ ਸੇਵਾ, ਪਰ ਉਹਨਾਂ ਦਾ ਸਾਥ ਦੇਈ ਜਾਂਦਾ ਪ੍ਰਸ਼ਾਸਨ, ਸਾਡਾ ਸਾਥ ਨਹੀਂ ਦਿੰਦਾ ਗਾ।
ਇਸ ਮੌਕੇ ਤੇ ਨਾਇਬ ਤਹਿਸੀਲਦਾਰ ਹਰਸ਼ਵੀਰ ਗੋਇਲ ਦਾ ਕਹਿਣਾ ਹੈ ਕਿ ਅੱਜ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਕਰਕੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇਗਾ ਅਤੇ ਇਹਨਾਂ ਦਾ ਹੱਲ ਵੀ ਜਲਦੀ ਕੱਢਿਆ ਜਾਵੇਗਾ। ਪੰਜਾਬ ਦੇ ਵਿੱਚ ਜਗਾੜੂ ਰੇਹੜੇ ਅਤੇ e-ਰਿਕਸ਼ਾ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹੀਦ ਭਗਤ ਸਿੰਘ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਜੋ ਕਿ ਜਿਹੜੇ ਆਪਣੇ ਜੁਗਾੜੂ ਰੇਹੜੀਆਂ ਜਾਂ ਟਰਾਂਸਪੋਰਟ ਯੂਨਿਟਸ ਹੁੰਦੀਆਂ ਨੇ, ਉਸ ਦੇ ਅਗੇਂਸਟ ਕਿ ਉਹ ਬੰਦ ਹੋਣ, ਸੇਫਟੀ ਪੱਖੋਂ ਵੀ ਉਹ ਖਤਰਨਾਕ ਨੇ ਅਤੇ ਇਹ ਟੈਕਸ ਵੀ ਪੇ ਕਰਦੇ ਨੇ, ਉਹ ਉਸ ਨੂੰ ਵੀ ਨੁਕਸਾਨ ਹੋ ਰਿਹਾ। ਇਸ ਦੇ ਸੰਬੰਧੀ ਮੰਗ ਪੱਤਰ ਦਿੱਤਾ ਗਿਆ ਅਤੇ ਮੈਂ ਮੰਗ ਪੱਤਰ ਲਿੱਤਾ ਅਤੇ ਉੱਚ ਅਧਿਕਾਰੀਆਂ ਕੋਲ ਛੇਤੀ ਤੋਂ ਛੇਤੀ ਪਹੁੰਚਾ ਦਿੱਤਾ ਜਾਵੇਗਾ ਅਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਜ਼ਰੂਰ ਕੀਤੀ ਜਾਵੇਗੀ।
ਫਿਰ ਕਾਰਨ ਕੀ ਰਹਿ ਗਿਆ? ਕਿਉਂਕਿ ਇਹਨਾਂ ਦਾ ਕਹਿਣਾ ਕਿ ਕਾਫੀ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਇਹਦੇ ਨਾਲ ਕਈ ਐਕਸੀਡੈਂਟ ਵੀ ਹੋਏ ਆ ਤੇ ਹਜੇ ਤੱਕ ਇਹਨਾਂ ਦੀ ਕਾਰਵਾਈ ਕਿਉਂ ਨਹੀਂ ਹੋ ਰਹੀ?
ਇਹ ਜੋ ਐਕਸੀਡੈਂਟ ਹੁੰਦੇ ਨੇ ਤਾਂ ਉਸ 'ਤੇ ਕਾਰਵਾਈ ਕੀਤੀ ਜਾਂਦੀ ਹੈ ਆਪਣੇ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਅਤੇ ਕਾਨੂੰਨੀ ਤੌਰ 'ਤੇ ਵੀ, ਅਤੇ ਇਸ 'ਤੇ ਆਪਾਂ ਦੇਖਦੇ ਹਾਂ ਕਿ ਕਿਉਂ ਲੈਕ ਕਰ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।